ਗਿੱਦੜਬਾਹੇ ਚੋਂ ਵੀ ਆਮ ਆਦਮੀ ਪਾਰਟੀ ਨੂੰ ਉਮੀਦਵਾਰ ਲੱਭ ਗਿਆ ਤੇ ਬਰਨਾਲੇ ਵਾਲਾ ਰੇੜਕਾ ਚੱਲ ਰਿਹਾ ਆ। ਲੱਭੇ ਹੋਏ ਉਮੀਦਵਾਰ ਨੂੰ ਆਪਣੇ ਨਹੀਂ ਪਸੰਦ ਕਰਦੇ, ਪਰ ਸਵਾਲ ਇਹ ਹੈ ਕਿ ਡੇਰਾ ਬਾਬਾ ਨਾਨਕ ਦਾ ਕੀ ਹਾਲ ਹੈ? ਕੋਈ ਮਾਝੇ ਵੱਲ ਚੱਕਰ ਹੀ ਨਹੀਂ ਮਾਰ ਰਿਹਾ, ਨਾ ਕੋਈ ਪੱਤਰਕਾਰ, ਨਾ ਕੋਈ ਸਿਆਸੀ ਆਗੂ। ਖਬਰ ਖੋਜ ਲਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਆਮ ਆਦਮੀ ਪਾਰਟੀ ਉੱਥੇ ਕਿਹਨੂੰ ਸ਼ਾਮਲ ਕਰਾ ਰਹੀ ਹੈ ਜਾਂ ਕਿਹਨੂੰ ਸ਼ਾਮਲ ਕਰਾ ਸਕਦੀ ਹੈ। ਕੀ ਆਮ ਆਦਮੀ ਪਾਰਟੀ ਇੱਕ ਵੱਡੇ ਤੇ ਪੁਰਾਣੇ ਅਕਾਲੀ ਪਰਿਵਾਰ ਨੂੰ ਲਿਆ ਕੇ ਟਿਕਟ ਦੇਣ ਦੇ ਰੋਹ ਦੇ ਵਿੱਚ ਹੈ? ਕੀ ਇਸ ਨੂੰ ਲੈ ਕੇ ਵਰਕਰਾਂ ਦੇ ਵਿੱਚ ਗੁੱਸਾ ਵੀ ਹੈ? ਇਹ ਸਾਰਾ ਕੁਝ ਖੋਲ੍ਹ ਕੇ ਦੱਸਦੇ ਹਾਂ। ਜਿਸ ਵਿਅਕਤੀ ਦਾ ਨਾਂ ਚੱਲ ਰਿਹਾ ਹੈ ਸਿਆਸੀ ਹਲਕਿਆਂ ਦੇ ਵਿੱਚ, ਜਿਹੜੇ ਵਿਅਕਤੀ ਦੇ ਵੱਲੋਂ ਇਹ ਨਾਂ ਚਲਵਾਇਆ ਜਾ ਰਿਹਾ ਹੈ, ਸਾਰੀ ਕਹਾਣੀ ਤੁਹਾਨੂੰ ਖੋਲ੍ਹ ਕੇ ਦੱਸਦੇ ਹਾਂ ਕਿ ਡੇਰਾ ਬਾਬਾ ਨਾਨਕ ਤੋਂ ਕਿਹੜੇ ਬੰਦੇ ਤੇ ਆਮ ਆਦਮੀ ਪਾਰਟੀ ਬਾਹਰੋਂ ਲਿਆ ਕੇ ਦਾਅ ਖੇਡਣ ਦੀ ਤਾਕ ਦੇ ਵਿੱਚ ਆ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਚਾਰ ਜਿਮਨੀ ਚੋਣਾਂ ਨੇ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਵਾਰ ਉਬਾਲਾ ਤਾਂ ਜ਼ਰੂਰ ਲਿਆ ਦਿੱਤਾ ਹੈ। ਖਾਸ ਕਰਕੇ ਦੋ ਹਲਕਿਆਂ ਦੇ ਉੱਤੇ ਹਰ ਕੋਈ ਨਿਗਾਹ ਟਿਕਾਈ ਬੈਠਾ। ਪਹਿਲਾ ਹਲਕਾ ਹੈ ਗਿੱਦੜਬਾਹਾ ਤੇ ਦੂਜਾ ਹਲਕਾ ਹੈ ਬਰਨਾਲਾ। ਪਹਿਲਾਂ ਬਰਨਾਲੇ ਤੇ ਜ਼ਿਆਦਾ ਨਿਗਾਹ ਸੀ, ਬਰਨਾਲੇ ਵਾਲਾ ਸਿਆਸੀ ਮੰਜ਼ਰ ਓਨਾ ਭਖ ਨਹੀਂ ਸਕਿਆ ਤੇ ਹੁਣ ਗਿੱਦੜਬਾਹੇ 'ਚ ਜਿਵੇਂ ਦਲ ਬਦਲੀ ਹੋਈ ਹੈ ਇੱਕ ਵੱਡੀ ਡਿੰਪੀ ਢਿੱਲੋਂ ਵਾਲੀ, ਸਾਰਿਆਂ ਦੀ ਨਿਗਾਹ ਗਿੱਦੜਬਾਹੇ ਤੇ ਹੈ। ਗਿੱਦੜਬਾਹਾ ਇੰਨੀ ਦਿਨੀ ਸੋਸ਼ਲ ਮੀਡੀਆ ਤੇ ਟ੍ਰੈਂਡ ਕਰ ਰਿਹਾ ਹੈ। ਇਹ ਗੱਲ ਅਲੱਗਾ ਰੱਖਦੇ ਆ। ਗੱਲ ਕਰਦੇ ਹਾਂ ਆਪਾਂ ਡੇਰਾ ਬਾਬਾ ਨਾਨਕ ਦੀ। ਤੁਹਾਨੂੰ ਪਤਾ ਹੀ ਹੈ ਕਿ ਮੇਰੀ ਆਦਤ ਹੈ ਉਹਨਾਂ ਖੁੱਲ ਖੁੰਝਿਆਂ ਨੂੰ ਤਲਾਸ਼ਣ ਦੀ ਜਿੱਥੇ ਕਿਸੇ ਦੀ ਨਿਗਾਹ ਨਹੀਂ ਜਾਂਦੀ। ਮੈਂ ਲਗਾਤਾਰ ਕੋਸ਼ਿਸ਼ 'ਚ ਸੀ ਕਿ ਕਿਸੇ ਤਰ੍ਹਾਂ ਨਾਲ ਖੁਰਾ ਖੋਜ ਲੱਭਿਆ ਜਾਵੇ ਕਿ ਡੇਰਾ ਬਾਬਾ ਨਾਨਕ 'ਚ ਕੀ ਚੱਲ ਰਿਹਾ ਹੈ। ਸੂਤਰ ਦੱਸਦੇ ਆ ਕਿ ਆਮ ਆਦਮੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਟਕਸਾਲੀ ਪਰਿਵਾਰ ਦੇ ਵਿੱਚੋਂ ਬੰਦਾ ਪੱਟਣ ਦੀ ਤਾਕ ਦੇ ਵਿੱਚ ਹੈ। ਉੱਥੇ ਨਾਮ ਕਈਆਂ ਦੇ ਚੱਲ ਰਹੇ ਨੇ, ਕਈਆਂ ਦੇ ਨਾਮ ਇੱਧਰੋਂ ਉੱਧਰੋਂ ਘੁਮਾਏ ਫਿਰਾਏ ਜਾ ਰਹੇ ਨੇ, ਪਰ ਚਰਚਾ ਇਹ ਹੈ ਕਿ ਉੱਥੇ ਸਾਬਕਾ ਅਕਾਲੀ ਸਪੀਕਰ ਤੇ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਜਾਣੀ ਕਿ ਨਿਰਮਲ ਸਿੰਘ ਕਾਹਲੋਂ ਦੇ ਪੁੱਤਰ ਰਵੀਕਰਨ ਸਿੰਘ ਕਾਹਲੋਂ ਨੂੰ ਜਿਹੜਾ ਉਹ ਲਿਆਂਦਾ ਜਾ ਰਿਹਾ ਹੈ। ਇਹ ਚਰਚਾ ਕਈ ਦਿਨਾਂ ਤੋਂ ਚੱਲ ਰਹੀ ਹੈ। ਵੱਖ-ਵੱਖ ਵੈਬ ਚੈਨਲਾਂ ਨੇ, ਵੱਖ-ਵੱਖ ਅਦਾਰਿਆਂ ਨੇ ਇਸ ਖਬਰ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਤੁਹਾਨੂੰ ਦੱਸਿਆ ਹੋਵੇਗਾ, ਪਰ ਇਹਦੇ ਵਿੱਚ ਇੱਕ ਰੋਚਕ ਤੱਥ ਹੈ ਜੋ ਮੈਂ ਕੱਢ ਕੇ ਲਿਆਉਣ ਦੀ ਕੋਸ਼ਿਸ਼ ਕੀਤੀ ਹੈ, ਉਹ ਤੁਹਾਡੇ ਨਾਲ ਸਾਂਝਾ ਕਰਨਾ। ਚਰਚਾ ਇਹ ਸੀ ਕਿ ਰਵੀਕਰਨ ਸਿੰਘ ਕਾਹਲੋਂ ਜਿਹੜੇ ਕਿ ਅਕਾਲੀ ਦਲ ਛੱਡ ਕੇ ਭਾਜਪਾ ਚਲ ਗਏ, ਇੱਕ ਬਹੁਤ ਸਟਰੋਂਗ ਉਮੀਦਵਾਰ ਨੇ। ਪਿਛਲੀ ਵਾਰ 2022 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਉਹ ਮਹਿਜ 500 ਕੁਛ ਵੋਟਾਂ ਤੇ ਸੁਖਜਿੰਦਰ ਰੰਧਾਵਾ ਤੋਂ ਹਾਰ ਗਏ ਸੀ। ਸੁਖਜਿੰਦਰ ਰੰਧਾਵਾ ਉਸ ਸਮੇਂ ਵੇਲੇ ਦੇ ਡਿਪਟੀ ਮੁੱਖ ਮੰਤਰੀ ਸੀ, ਸਮੇਂ ਦੀ ਸਰਕਾਰ ਦੇ ਉਪ ਮੁੱਖ ਮੰਤਰੀ ਸੀਗੇ ਤੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿਸ ਤਰ੍ਹਾਂ ਨਾਲ ਰਵੀ ਕਰਨ ਸਿੰਘ ਕਾਹਲੋਂ ਨੇ, ਉਹਨਾਂ ਨੂੰ ਟੱਕਰ ਦਿੱਤੀ ਸੀ। ਹੁਣ ਰਵੀ ਕਰਨ ਸਿੰਘ ਕਾਹਲੋਂ ਅਕਾਲੀ ਦਲ ਛੱਡ ਕੇ ਵਿਧਾਨ ਸਭਾ ਚੋਣ, ਮਾਫ ਕਰਨਾ, ਲੋਕ ਸਭਾ ਚੋਣਾਂ ਦੇ ਦਰਮਿਆਨ ਬੀਜੇਪੀ ਚਲੇ ਗਏ। ਹੁਣ ਚਰਚਾ ਇਹ ਹੈ ਕਿ ਉਹ ਆਮ ਆਦਮੀ ਪਾਰਟੀ 'ਚ ਆ ਸਕਦੇ ਹੈ ਤੇ ਟਿਕਟ ਵੀ ਬਾਈ ਇਲੈਕਸ਼ਨ ਵਾਲੀ, ਉਪ ਚੋਣ ਵਾਲੀ ਲਿਜਾ ਸਕਦੇ ਆ। ਹੁਣ ਇਹਦੇ ਵਿੱਚ ਇੱਕ ਤੱਥ ਸਾਹਮਣੇ ਆਇਆ। ਜਦੋਂ ਇਹ ਚੀਜ਼ ਉੱਡੀ ਤਾਂ ਆਮ ਆਦਮੀ ਪਾਰਟੀ ਦੇ ਵਰਕਰਾਂ 'ਚ ਤਰਥੱਲੀ ਮੱਚ ਗਈ, ਖਾਸ ਕਰਕੇ ਉੱਥੇ ਹਲਕਾ ਇੰਚਾਰਜ ਨੇ ਜਿਹੜੇ ਰੰਧਾਵਾ ਹੁਣੀ, ਮੈਂ ਨਾਮ ਮਿਸ ਕਰ ਰਿਹਾ, ਗੁਰਦੀਪ ਸਿੰਘ ਰੰਧਾਵਾ ਹੁਣੀ ਪੁਰਾਣੇ ਕਾਂਗਰਸੀ ਨੇ, ਉਹ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਵੀ ਨੇ ਤੇ ਮੇਰੇ ਖਿਆਲ ਕਿਸੇ ਕਾਰਪੋਰੇਸ਼ਨ ਦੇ ਜਾਂ ਬੋਰਡ ਦੇ ਚੇਅਰਮੈਨ ਵੀ ਨੇ ਇਸ ਸਮੇਂ, ਮੇਰੇ ਖਿਆਲ 'ਚ ਪਨਗਰੇਨ ਦੇ ਚੇਅਰਮੈਨ ਨੇ ਸ਼ਾਇਦ, ਤੇ ਉਹ ਉਹਨਾਂ ਦੇ ਵਿੱਚ ਵੀ ਤਰਥੱਲੀ ਮੱਚ ਗਈ। ਹੁਣ ਸਵਾਲ ਇਹ ਹੈ ਕਿ ਖਬਰ ਕਿੱਥੋਂ ਆਈ? ਰਵੀ ਕਰਨ ਸਿੰਘ ਕਾਹਲੋਂ ਨੂੰ ਜੇ ਆਮ ਆਦਮੀ ਪਾਰਟੀ ਲਿਆ ਰਹੀ ਹੈ ਤਾਂ ਫਿਰ ਕਲੀਅਰ ਐਂਡ ਕੱਟ ਸੀ। ਫਿਰ ਉਸ ਤੋਂ ਬਾਅਦ ਗੁਰਦੀਪ ਰੰਧਾਵਾ ਹੋਰਾਂ ਨੇ ਮੀਟਿੰਗਾਂ ਕਰਵਾਈਆਂ ਨੇਗੀਆਂ ਕੁਲਦੀਪ ਧਾਲੀਵਾਲ ਦੀਆਂ ਕਿ ਮੈਸੇਜ ਦਿੱਤਾ ਜਾਵੇ ਕਿ ਰਵੀ ਕਰਨ ਕਾਹਲੋਂ ਨਹੀਂ ਆ ਰਿਹਾ। ਦਰਅਸਲ ਡੇਰਾ ਬਾਬਾ ਨਾਨਕ ਤੇ ਗੁਰਦਾਸਪੁਰ ਦੇ ਜੋ ਮੀਡੀਆ ਦੇ ਮਿੱਤਰ ਨੇ ਤੇ ਜੋ ਸੋਰਸਸ ਨੇ ਉਹਨਾਂ ਦੇ, ਉਹ ਇਹ ਗੱਲ ਦੱਸਦੇ ਆ ਕਿ ਆਮ ਆਦਮੀ ਪਾਰਟੀ 'ਚ ਜਾਣ ਦੀਆਂ ਖਬਰਾਂ ਰਵੀ ਕਰਨ ਸਿੰਘ ਕਾਹਲੋਂ ਤੇ ਉਹਨਾਂ ਦੇ ਧੜੇ ਨੇ ਪਲਾਂਟ ਕੀਤੀਆਂ। ਉਹਨਾਂ ਦੇ ਧੜੇ ਨੇ ਮੀਡੀਆ ਨੂੰ ਦੱਸੀਆਂ ਕਿ ਇਹ ਜਾ ਰਹੀਆਂ ਨੇ ਵੀ ਰਵੀ ਕਰਨ ਸਿੰਘ ਕਾਹਲੋਂ ਆਮ ਆਦਮੀ ਪਾਰਟੀ 'ਚ ਜਾ ਰਹੇ ਨੇ। ਉਹਨਾਂ ਦੇ ਬੰਦਿਆਂ ਨੇ ਮੀਡੀਆ ਨੂੰ ਦੱਸੀ, ਕਿਉਂਕਿ ਜਦੋਂ ਕੋਈ ਤੁਹਾਡਾ ਨਜ਼ਦੀਕੀ ਬੰਦਾ ਦੱਸੂਗਾ ਤਾਂ ਪੱਤਰਕਾਰ ਦਾ ਹੱਕ ਬਣਦਾ ਹੈ ਕਿ ਉਸ ਨੂੰ ਚਲਾਵੇ ਵੀ ਤੇ ਉਹਨੂੰ ਦੇਖੇ। ਜਦੋਂ ਇਹ ਖਬਰ ਚੱਲਦੀ ਸੀ, ਰਵੀ ਕਰਨ ਸਿੰਘ ਕਾਹਲੋਂ ਇਹਦਾ ਖੰਡਨ ਕਰ ਦਿੰਦੇ ਸੀ। ਉਹਦੇ ਪਿੱਛੇ ਇੱਕ ਲੌਜਿਕ ਜੋ ਵਿਚਾਰ ਚਰਚਾ ਕਰਨ ਤੋਂ ਬਾਅਦ ਨਿਕਲਿਆ, ਉਹ ਇਹ ਹੈ ਕਿ ਰਵੀ ਕਰਨ ਸਿੰਘ ਕਾਹਲੋਂ ਆਪਣੇ ਆਪ ਨੂੰ ਇੱਕ ਮਜ਼ਬੂਤ ਦਾਅਵੇਦਾਰ, ਇੱਕ ਮਜ਼ਬੂਤ ਉਮੀਦਵਾਰ, ਇੱਕ ਸਟਰੋਂਗ ਕੈਂਡੀਡੇਟ ਵਜੋਂ ਪੇਸ਼ ਕਰਨ ਦੇ ਲਈ ਅਜਿਹੀਆਂ ਖਬਰਾਂ ਚਲਾ ਰਹੇ ਨੇ। ਉਹਨਾਂ ਦੀ ਇੱਛਾ ਹੈ ਕਿ ਉਹ ਆਮ ਆਦਮੀ ਪਾਰਟੀ 'ਚ ਜਾਣ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ। ਉਹਨਾਂ ਦੀ ਦਿਲੀ ਇੱਛਾ ਹੈ ਕਿ ਉਹ ਆਮ ਆਦਮੀ ਪਾਰਟੀ ਦੇ ਵਿੱਚ ਜਾਣ ਤੇ ਆਮ ਆਦਮੀ ਪਾਰਟੀ 'ਚ ਜਾ ਕੇ ਜਿਹੜਾ ਉਹ ਵਿਧਾਇਕ ਬਣ ਜਾਣ, ਐਮਐਲਏ ਬਣ ਜਾਣ ਬਾਈ ਇਲੈਕਸ਼ਨ ਦੇ ਅੰਦਰ। ਹੁਣ ਸਥਿਤੀ ਇਹ ਹੈ ਕਿ ਰਵੀ ਕਰਨ ਸਿੰਘ ਕਾਹਲੋਂ ਆਪਣੇ ਆਪ ਨੂੰ ਮਜ਼ਬੂਤ ਦਾਅਵੇਦਾਰ, ਮਜ਼ਬੂਤ ਉਮੀਦਵਾਰ ਪੇਸ਼ ਕਰਨ ਦੇ ਲਈ ਅਜਿਹੀਆਂ ਖਬਰਾਂ ਪਲਾਂਟ ਕਰਾ ਰਹੇ ਸੀ। ਇਹ ਗੱਲ ਅਧਿਐਨ ਕਰਨ ਤੋਂ ਬਾਅਦ ਸਾਹਮਣੇ ਆਈ ਹੈ, ਕਿਉਂਕਿ ਉਹਨਾਂ ਦੇ ਸੋਰਸ ਖਬਰ ਦਿੰਦੇ ਸੀ, ਰਵੀ ਕਰਨ ਸਿੰਘ ਕਾਹਲੋਂ ਉਹਦਾ ਖੰਡਨ ਕਰ ਦਿੰਦੇ ਸੀ। ਇੱਦਾਂ ਤਾਂ ਨਹੀਂ ਹੋ ਸਕਦਾ। ਚਲੋ ਜੇ ਖੰਡਨ ਕਰਨਾ ਵੀ ਹੁੰਦਾ ਫਿਰ ਤਰੀਕੇ ਨਾਲ ਕੀਤਾ ਜਾਂਦਾ ਹੈ, ਕੋਈ ਵਿੱਚ ਵਿਚਾਲਾ ਸ਼ੂਗਰ ਕੋਟ ਕਰਿਆ ਜਾਂਦਾ ਕਿ ਦੇਖਾਂਗੇ, ਹਜੇ ਸਾਡੀ ਗੱਲ ਨਹੀਂ, ਅਸੀਂ ਜਿੱਥੇ ਹੈਗੇ ਆ ਉੱਥੇ ਰਹਾਂਗੇ, ਹਜੇ ਸਮਾਂ ਆਉਣ ਤੇ ਸੋਚਾਂਗੇ। ਇਹੋ ਜਿਹੀਆਂ ਗੱਲਾਂ ਸਿਆਸਤਦਾਨ ਕਰਦੇ ਆ, ਪਰ ਅਜਿਹੀਆਂ ਗੱਲਾਂ ਨਹੀਂ ਕੀਤੀਆਂ। ਰਵੀ ਕਰਨ ਸਿੰਘ ਕਾਹਲੋਂ ਸਿੱਧਾ ਖੰਡਨ ਕਰ ਦਿੰਦੇ ਸੀ। ਸਵਾਲ ਇਹ ਪੈਦਾ ਹੁੰਦਾ ਹੈ ਕਿ ਉਹਨਾਂ ਦੇ ਸੂਤਰ, ਉਹਨਾਂ ਦੇ ਸੋਰਸ ਖਬਰ ਪਲਾਂਟ ਕਰਾ ਰਹੇ ਸੀ, ਉਹ ਖੰਡਨ ਕਰ ਰਹੇ ਸੀ। ਇਹ ਤੋਂ ਇਹੀ ਅੰਦਾਜ਼ਾ ਲਗਾਇਆ ਗਿਆ ਕਿ ਰਵੀ ਕਰਨ ਸਿੰਘ ਕਾਹਲੋਂ ਆਪਣਾ ਮਾਹੌਲ, ਜਿਹਨੂੰ ਮਾਹੌਲਬੰਦੀ ਕਹਿੰਦੇ ਆ, ਮਾਹੌਲਬੰਦੀ ਕਰਨ ਦੇ ਵਿੱਚ ਜੁਟੇ ਹੋਏ ਨੇ ਕਿ ਕਿਸ ਤਰ੍ਹਾਂ ਨਾਲ ਮਾਹੌਲ ਬਣਾਇਆ ਜਾਵੇ ਤੇ ਆਪਣੇ ਫੇਵਰ 'ਚ। ਹੁਣ ਉਹ ਦੂਜੇ ਪਾਸੇ ਆਮ ਆਦਮੀ ਪਾਰਟੀ 'ਚ ਇਸ ਮਾਮਲੇ ਨੂੰ ਲੈ ਕੇ ਕਲੇਸ਼ ਪੈ ਗਿਆ।
ਰੰਧਾਵਾ ਹੁਰੀਂ ਜਾਂ ਬਾਕੀ ਜਿਹੜੇ ਚਾਹਵਾਨ ਸੱਜਣ ਨੇ, ਉਹ ਕਹਿੰਦੇ ਕਿ ਇਦਾਂ ਤਾਂ ਨਹੀਂ ਗੱਲ ਬਣਨੀ, ਆਓ। ਕੁਲਦੀਪ ਸਿੰਘ ਧਾਲੀਵਾਲ ਤੇ ਅਮਨਸ਼ੇਰ ਸਿੰਘ ਸੈਰੀ ਕਲਸੀ ਇੰਚਾਰਜ ਨੇਗੇ ਉੱਥੇ, ਤਾਂ ਉਹ ਕਹਿੰਦੇ ਆਓ ਤੇ ਗੱਲ ਨੂੰ ਜਿਹੜਾ ਕਲੀਅਰ ਕਰੋ। ਗੱਲ ਕਲੀਅਰ ਕਰੀ, ਮੀਟਿੰਗਾਂ ਕਰੀਆਂ। ਫਿਰ ਉਸ ਤੋਂ ਬਾਅਦ ਕੁਲਦੀਪ ਸਿੰਘ ਧਾਲੀਵਾਲ ਨੇ, ਇਸ ਸਾਰੇ ਸਿਨੈਰੀਓ ਤੋਂ ਬਾਅਦ ਕੁਲਦੀਪ ਸਿੰਘ ਧਾਲੀਵਾਲ ਨੇ ਮੀਟਿੰਗਾਂ ਕੀਤੀਆਂ। ਹੁਣ ਸਵਾਲ ਇਹ ਹੈ ਕਿ ਕੀ ਆਮ ਆਦਮੀ ਪਾਰਟੀ ਲਿਆਉਣਾ ਚਾਹੁੰਦੀ ਹੈ? ਸੂਤਰ ਇਸ ਗੱਲ ਨੂੰ ਕਨਫਰਮ ਕਰਦੇ ਹੈ ਕਿ ਆਮ ਆਦਮੀ ਪਾਰਟੀ ਦਾ ਨਰਮ ਗੋਸ਼ਾ ਜਿਹੜਾ ਹੈ, ਦਿਲ ਦੇ ਵਿੱਚ ਕੁਝ ਹਮਦਰਦੀਆਂ, ਪਿਆਰ ਮੁਹੱਬਤ ਰਵੀ ਕਰਨ ਕਾਹਲੋਂ ਦੀ ਤਰਫ ਹੈਗਾ ਹੈ ਤੇ ਡੋਰੇ ਪਾਉਣ ਦੀ ਕੋਸ਼ਿਸ਼ ਵੀ ਕੀਤੀ ਜਾ ਰਹੀ ਹੈ। ਤੁਸੀਂ ਸਿਚੁਏਸ਼ਨਲ ਐਵੀਡੈਂਸ ਦੇ ਉੱਤੇ ਖੇਡਦੇ ਹੋ। ਸਿਚੁਏਸ਼ਨਲ ਐਵੀਡੈਂਸ ਇਹੀ ਕਹਿੰਦੇ ਆ ਕਿ ਆਮ ਆਦਮੀ ਪਾਰਟੀ ਉਪ ਚੋਣਾਂ ਦੇ ਵਿੱਚ ਬਾਹਰੋਂ ਲਿਆਂਦੇ ਉਮੀਦਵਾਰਾਂ ਤੇ ਹੀ ਦਾਅ ਖੇਡ ਰਹੀ ਹੈ। ਗਿੱਦੜਬਾਹਿਓਂ ਡਿੰਪੀ ਹੁਣੀ ਲਿਆਂਦੇ, ਬਰਨਾਲਿਓਂ ਮੁੱਖ ਮੰਤਰੀ ਦਾ ਪੂਰਾ ਜ਼ੋਰ ਲੱਗਿਆ ਹੋਇਆ ਕਿ ਕਿਵੇਂ ਦਲਵੀਰ ਗੋਲਡੀ ਨੂੰ ਟਿਕਟ ਦਵਾਈ ਜਾਵੇ, ਹਨਾ? ਤਾਂ ਇਹੀ ਰਾਜਕੁਮਾਰ ਚੱਬੇਵਾਲ, ਉਹਨਾਂ ਦੇ ਪਰਿਵਾਰ ਚੋਂ ਕਿਸੇ ਦੇ ਚੋਣ ਲੜਨ ਦੀ ਉਮੀਦ ਹੈ। ਤਾਂ ਫਿਰ ਡੇਰਾ ਬਾਬਾ ਨਾਨਕ ਕਿਉਂ ਖਾਲੀ ਛੱਡਿਆ ਜਾਵੇ, ਉੱਥੇ ਕਿਉਂ ਕਰਿਆ ਜਾਵੇ? ਹਾਲਾਂਕਿ ਉੱਥੇ ਜਿਹੜਾ ਪਹਿਲਾਂ ਆਏ ਆ ਰੰਧਾਵਾ ਹੁਣੀ, ਉਹ ਕਾਂਗਰਸੀ ਸੀ ਪੁਰਾਣੇ, ਸੁਖਜਿੰਦਰ ਸਿੰਘ ਰੰਧਾਵਾ ਦੇ ਅਤ ਨਜ਼ਦੀਕੀ ਬੰਦਿਆਂ ਦੇ ਵਿੱਚੋਂ ਸੀ। ਤੇ ਰਵੀ ਕਰਨ ਸਿੰਘ ਕਾਹਲੋਂ ਨੂੰ ਲਿਆਂਦਾ ਜਾਵੇ, ਜਾਂ ਫਿਰ ਇੱਕ ਹੋਰ ਚਰਚਾ ਵੀ ਹੈ ਕਿ ਜਗਰੂਪ ਸੇਖਵਾਂ ਵੀ ਉੱਥੇ ਆ ਸਕਦੇ ਆ ਚੋਣ ਲੜਨ ਦੇ ਲਈ। ਹੁਣ ਉਹ ਬਾਹਲੀ ਟੇਢੀ ਖੀਰ ਹੈ ਕਿ ਜਗਰੂਪ ਸੇਖਵਾਂ ਆਉਂਦੇ ਆ ਤੇ ਫਿਰ ਮਾਹੌਲ ਕਿਵੇਂ ਦਾ ਬਣੇਗਾ, ਕਿਉਂ ਫਿਰ ਸਾਰੇ ਦਾ ਸਾਰਾ ਸਿਸਟਮ ਅਲੱਗ ਹੋ ਜਾਊਗਾ। ਇਹ ਸਾਰੇ ਕਾਸੇ ਦੇ ਵਿੱਚ ਰਵੀ ਕਰਨ ਸਿੰਘ ਕਾਹਲੋਂ ਦੀ ਲਾਟਰੀ ਨਿਕਲ ਸਕਦੀ ਹੈ। ਸੂਤਰ ਇਹ ਵੀ ਦੱਸਦੇ ਆ ਕਿ ਜਦੋਂ ਅਕਾਲੀ ਦਲ 'ਚ ਉਹਨਾਂ ਦਾ ਰਫੜ ਪਿਆ, ਜਦੋਂ ਅਕਾਲੀ ਦਲ ਦੇ ਵਿੱਚ ਸੁੱਚਾ ਸਿੰਘ ਲੰਗਾਹ ਦੇ ਪਰਿਵਾਰ ਤੇ ਉਹਨਾਂ ਦੇ ਪੁੱਤਰ ਨੂੰ ਲੈ ਕੇ ਰਵੀ ਕਰਨ ਸਿੰਘ ਕਾਹਲੋਂ ਨੇ ਲਾਈਨ ਖਿੱਚੀ, ਉਸ ਲਾਈਨ ਦੇ ਵਿੱਚ ਉਹ ਚਾਹੁੰਦੇ ਸੀ ਕਿ ਅਕਾਲੀ ਦਲ ਛੱਡ ਕੇ ਆਮ ਆਦਮੀ ਪਾਰਟੀ 'ਚ ਜਾਣ, ਪਰ ਆਮ ਆਦਮੀ ਪਾਰਟੀ 'ਚ ਉਸ ਸਮੇਂ ਉਹਨਾਂ ਦੀ ਤਾਣੀ ਨਹੀਂ ਸੈੱਟ ਹੋ ਸਕੀ ਤੇ ਉਹਨਾਂ ਨੂੰ ਕਾਹਲੀ ਸੀ ਕਿਤੇ ਜਾਣ ਦੀ, ਤੇ ਉਹ ਭਾਰਤੀ ਜਨਤਾ ਪਾਰਟੀ ਉਹਨਾਂ ਨੂੰ ਸੂਟ ਲੱਗੀ, ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਚਲੇ ਗਏ। ਹੁਣ ਉਹਨਾਂ ਦੀ ਜਿਹੜੀ ਪੁਰਾਣੀ ਇੱਛਾ ਹੈ, ਜਿਹੜੀ ਦਿਲ ਦੀ ਇੱਛਾ ਕਿ ਆਮ ਆਦਮੀ ਪਾਰਟੀ 'ਚ ਜਾਣ ਦੀ, ਤਾਂ ਫਿਰ ਤੇ ਆਹ ਮੌਕਾ ਆਇਆ, ਫਿਰ ਹੁਣ ਉਹ ਮੌਕਾ ਕਿਵੇਂ ਗਵਾ ਦੇਣਗੇ? ਸਿਚੁਏਸ਼ਨਲ ਐਵੀਡੈਂਸ ਇਹੀ ਕਹਿੰਦੇ ਆ, ਹਾਲਾਤ ਇਹੀ ਕਹਿੰਦੇ ਆ, ਸੂਤਰ ਇਹੀ ਗੱਲ ਨੂੰ ਕਨਫਰਮ ਕਰਦੇ ਆ ਕਿ ਰਵੀ ਕਰਨ ਸਿੰਘ ਕਾਹਲੋਂ ਆਮ ਆਦਮੀ ਪਾਰਟੀ 'ਚ ਜਾਣ ਦੇ ਲਈ ਤਿਆਰ ਨੇ। ਤੇ ਦੂਜੀ ਗੱਲ, ਬੇਸ਼ੱਕ ਉਹ ਖੰਡਨ ਕਰ ਰਹੇ ਹੋਣ, ਪਰ ਦਿਲ ਦੀ ਗੱਲ ਜੇ ਆਪਾਂ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਉਹ ਤਿਆਰ ਨੇ। ਦੂਜੀ ਗੱਲ ਇਸ ਮਾਮਲੇ ਦੇ ਵਿੱਚ ਇਹ ਹੈ ਕਿ ਆਮ ਆਦਮੀ ਪਾਰਟੀ ਵੀ ਉਹਨਾਂ ਪ੍ਰਤੀ ਨਰਮਗੋਸ਼ਾ ਰੱਖਦੀ ਹੈ। ਤੁਹਾਨੂੰ ਆਉਂਦੇ ਦਿਨਾਂ 'ਚ ਕੋਈ ਖਬਰ ਮਿਲ ਸਕਦੀ ਹੈ, ਉਮੀਦ ਕਰਦੇ ਹਾਂ। ਦੇਖੋ, ਸਿਆਸਤ ਹੈ, ਮੈਂ ਸਿਆਸਤਦਾਨਾਂ ਦੀ ਤੇ ਸਿਆਸਤ ਦੀ ਕਦੇ ਹਾਮੀ ਨਹੀਂ ਭਰਦਾ। ਇੰਨਾ ਸਮਾਂ ਹੋ ਗਿਆ ਸਿਆਸਤ ਨੂੰ ਕਵਰ ਕਰਦਿਆਂ ਹੋਇਆਂ, ਪੋਲੀਟੀਕਲ ਬੀਟ ਨੂੰ। ਇੱਥੇ ਕਿਸੇ ਦਾ ਕੋਈ ਉਹ ਨਹੀਂ। ਡਿੰਪੀ ਢਿੱਲੋਂ ਮੈਨੂੰ ਕਹਿੰਦੇ ਸੀ, ਮੇਰੇ ਨਾਲ ਗੱਲਬਾਤ ਕੀਤੀ ਕਿ ਮੈਂ ਨਹੀਂ ਜਾਂਦਾ, ਮੈਂ ਜਿੱਥੇ ਖੜਾ ਉੱਥੇ ਖੜਾ। ਮੇਰੇ ਨਾਲ ਮੰਤਰੀਆਂ ਦੀ ਗੱਲਬਾਤ ਹੋਈ, ਫਿਰ ਉਹ ਕਹਿੰਦੇ ਮੇਰੇ ਨਾਲ ਤਾਂ ਕਿਸੇ ਦੀ ਗੱਲਬਾਤ ਹੀ ਨਹੀਂ ਹੋਈ। ਬਾਕੀ ਸੱਜਣ ਬੇਲੀਆਂ ਨੂੰ ਜਿਹੜਾ ਇੰਟਰਵਿਊ ਦਿੰਦਿਆਂ ਹੋਇਆਂ ਉਹਨਾਂ ਨੇ ਇਹ ਗੱਲ ਕਹੀ ਕਿ ਮੇਰੀ ਤਾਂ ਕਿਸੇ ਨਾਲ ਗੱਲਬਾਤ ਨਹੀਂ ਹੋਈ, ਅੱਜ ਮੁੱਖ ਮੰਤਰੀ ਦਾ ਫੋਨ ਆਇਆ ਹੈ।
ਤਾਂ ਤੁਸੀਂ ਅੰਦਾਜ਼ਾ ਲਾ ਲਓ ਕਿ ਸਿਆਸਤਦਾਨਾਂ ਦਾ ਇਸ ਮਾਮਲੇ ਦੇ ਵਿੱਚ ਅੱਜ ਕੱਲ੍ਹ ਕੁਛ ਨਹੀਂ, ਇਹ ਜ਼ਬਾਨ ਜ਼ਬੂਨ ਦੇ ਪੱਕੇ ਨਹੀਂ ਹੈਗੇ, ਕੀ ਪਤਾ ਕੀ ਹੋ ਜਾਣਾ। ਪਰ ਜੋ ਲੱਗਦਾ ਹੈ, ਜੋ ਹਾਲਾਤ ਬਣੇ ਨੇ, ਉਹਦੇ ਹਿਸਾਬ ਦੇ ਨਾਲ ਰਵੀ ਕਿਰਨ ਸਿੰਘ ਕਾਹਲੋਂ ਦੇ ਆਮ ਆਦਮੀ ਪਾਰਟੀ 'ਚ ਜਾਣ ਦੇ ਕਾਫੀ ਜਿਹੜਾ ਕਹਿ ਸਕਦੇ ਹਾਂ ਕਿ ਰੋਸ਼ਨ ਚਾਂਸ ਨੇਗੇ ਵੀ ਬਹੁਤ ਜ਼ਿਆਦਾ ਇਸ ਮਾਮਲੇ ਦੇ ਵਿੱਚ ਇਹ ਚੀਜ਼ ਦੇਖੀ ਜਾ ਸਕਦੀ ਹੈ ਕਿ ਰਵੀ ਕਿਰਨ ਸਿੰਘ ਕਾਹਲੋਂ ਐਂਡ ਕੰਪਨੀ ਤੇ ਆਮ ਆਦਮੀ ਪਾਰਟੀ ਦੋਵੇਂ ਇੱਛੁਕ ਨੇ ਕਿ ਅਸੀਂ ਇਕੱਠੇ ਹੋ ਜਾਈਏ।